ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ੍ਰੀ ਸਹਸਕ੍ਰਿਤੀ ਗੁਰਬਾਣੀ ਦੀ ਸਾਂਝ ਪਾਉਣੀ ਹੈ। ਪਿਛਲੀਆਂ ਵੀਡੀਓਆਂ ਦੇ ਵਿੱਚ ਆਪ ਜੀਆਂ ਨੇ ਪੰਤਾਲੀ ਪੌੜੀਆਂ ਦੀ ਸੰਥਿਆ ਕਰ ਲਈ ਹੈ। ਹੁਣ ਛਿਆਲਵੀਂ ਪੌੜੀ ਤੋਂ ਪ੍ਰਾਰੰਭਤਾ ਹੋਵੇਗੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਨ ਹੈ। ਸੋ ਸੰਗਤ ਜੀ ਗੌਰ ਕਰਨਾ, ਹੇ ਕਾਮੰ ਮੰਮੇ ਦੇ ਉੱਪਰ ਟਿੱਪੀ ਲੱਗੀ ਹੋਈ ਹੈ, ਸੋ ਟਿੱਪੀ ਦੇ ਸਹਿਤ ਪਾਠ ਕਾਮੰ ਕਰਨਾ ਹੈ। ਇਥੇ ਝਬਕੀ ਲਿਖਾਉਣੀ। ਹੇ ਕਾਮੰ ਨਰਕ ਬਿਸਰਾਮੰ, ਇੱਥੇ ਪੂਰਨ ਵਿਸ਼ਰਾਮ ਹੈ। ਬਿਸਰਾਮੰ ਦੇ ਵਿੱਚ ਸੱਸੇ ਦੇ ਪੈਰ ਦੇ ਵਿੱਚ ਰਾਰਾ ਲੱਗਾ ਹੋਇਆ, ਉਸ ਤੋਂ ਅੱਗੇ ਮੰਮੇ ਨੂੰ ਟਿੱਪੀ ਲੱਗੀ ਹੋਈ ਹੈ, ਸੋ ਰਾਰੇ ਤੇ ਟਿੱਪੀ ਦੇ ਸਹਿਤ ਪਾਠ ਬਿਸਰਾਮੰ ਕਰਨਾ ਹੈ। ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਬਹੁ ਜੋਨੀ ਭਰਮਾਵਣ ਹੈ। ਸੋ ਸੰਗਤ ਜੀ, ਜਿਹੜਾ ਪਾਠ ਭਰਮਾਵਨ ਹੈ ਨਾ, ਬਹੁਤਾਂਤ ਸੰਗਤਾਂ ਦੇ ਵਿੱਚ ਇਹ ਪਾਠ ਉਚਾਰਨ ਨਹੀਂ ਹੁੰਦਾ। ਇਹਨੂੰ ਉਚਾਰਨ ਕਰਨ ਦੇ ਵਾਸਤੇ ਨਹਿ ਲਗਾਉਣਾ ਹੈ, ਨਾਣਾ ਹਾਹਾ ਨਹਿ ਲਗਾ ਕਰਕੇ ਭਰਮਾਵਨ ਹੈ। ਸੋ ਇਸ ਪ੍ਰਕਾਰ ਦੇ ਨਾਲ ਆਪ ਜੀਆਂ ਨੇ ਇਹ ਪਾਠ ਉਚਾਰਨ ਕਰਨਾ ਹੈ। ਚਿਤ ਹਰਣੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਬਿਦਾਰਣ ਹੈ। ਚਿਤ ਹਰਣੰ, ਚਿੱਤ ਦੇ ਵਿੱਚ ਚੱਚੇ ਨੂੰ ਸਿਹਾਰੀ ਲੱਗੀ ਹੋਈ, ਸੋ ਪਾਠ ਚਿੱਤ ਕਰਨਾ। ਹਰਣੰ ਦੇ ਵਿੱਚ ਨਾਣੇ ਨੂੰ ਟਿੱਪੀ ਲੱਗੀ ਹੋਈ ਹੈ, ਸੋ ਟਿੱਪੀ ਦੇ ਸਹਿਤ ਪਾਠ ਹਰਣੰ ਆਵੇਗਾ। ਤ੍ਰੈ ਦੇ ਵਿੱਚ ਤੱਤੇ ਦੇ ਪੈਰ ਦੇ ਵਿੱਚ ਰਾਰਾ ਹੈ, ਸੋ ਕਿਸੇ ਨੇ ਇਹਨੂੰ ਹੋਰ ਨਹੀਂ ਉਚਾਰਨ ਕਰ ਦੇਣਾ ਤਰੇ ਜਾਂ ਤੇ ਵਗੈਰਾ। ਇਹ ਮੂਲ ਰੂਪ ਦੇ ਵਿੱਚ ਜਿਹੜਾ ਪਾਠ ਹੈ ਨਾ, ਉਹ ਤ੍ਰੈ ਆਵੇਗਾ। ਤੱਤੇ ਦੇ ਪੈਰ ਦੇ ਵਿੱਚ ਰਾਰਾ, ਰਾਰੇ ਦੀ ਅੱਧੀ ਆਵਾਜ਼ ਲਗਾ ਕਰਕੇ ਪਾਠ ਤ੍ਰੈ ਲੋਕ ਗਮਯੰ। ਗਮਯੰ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਗੱਗੇ ਟਿੱਪੀ, ਮੰਮੇ ਸਿਹਾਰੀ, ਐੜੇ ਟਿੱਪੀ, ਗਮਯੰ, ਇੱਥੇ ਪੂਰਨ ਵਿਸ਼ਰਾਮ ਲਗਾਉਣਾ ਹੈ। ਜਪ ਤਪ ਸੀਲ ਬਿਦਾਰਣ ਹੈ, ਨਹਿ ਲਗਾ ਕਰਕੇ ਪਾਠ ਬਿਦਾਰਣ ਹੈ ਆਪ ਜੀਆਂ ਨੇ ਕਰਨਾ ਹੈ। ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਨ ਹੈ। ਸੋ ਸੰਗਤ ਜੀ, ਤਿੰਨ ਅੱਖਰ ਹਨ, ਐੜਾ, ਲੱਲਾ, ਪੱਪਾ। ਗੁਰਬਾਣੀ ਦੇ ਆਸ਼ੇ ਦੇ ਅਨੁਸਾਰ ਇਹ ਪਾਠ ਆਪ ਜੀਆਂ ਨੇ ਅਲਪ ਕਰਨਾ ਹੈ। ਅਲਪ ਸੁਖ ਅਵਿੱਤ, ਵਵੇ ਨੂੰ ਸਿਹਾਰੀ ਲੱਗੀ ਹੋਈ ਹੈ, ਸੋ ਸਿਹਾਰੀ ਦੇ ਸਹਿਤ ਪਾਠ ਅਵਿੱਤ ਆਵੇਗਾ। ਚੰਚਲ ਦੇ ਉੱਪਰ ਪੂਰਨ ਵਿਸ਼ਰਾਮ ਹੈ। ਸੋ ਸੰਗਤ ਜੀ, ਊਚ ਨੀਚ, ਊਚ ਦੇ ਵਿੱਚ ਵੀ ਊੜੇ ਨੂੰ ਦੁਲੈਂਕੜ ਲੱਗੀ ਹੈ, ਸੋ ਊਚ ਨੀਚ ਸਮਾਵਨ ਹੈ, ਨਹਿ ਲਗਾ ਕਰਕੇ ਸਮਾਵਨ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਤਵ ਭੈ ਬੇਮੁਚਿਤ ਸਾਧ ਸੰਗਮ, ਓਟ ਨਾਨਕ ਨਾਰਾਇਣ ਹੈ। ਸੋ ਸੰਗਤ ਜੀ, ਬਹੁਤਾਂਤ ਗਿਣਤੀ ਦੇ ਵਿੱਚ ਗੁਰਬਾਣੀ ਦੇ ਅੰਦਰ ਪਾਠ ਤੈ ਕਰਕੇ ਆਉਂਦਾ ਹੈ, ਪਰ ਇੱਥੇ ਤਵ ਉਚਾਰਨ ਕਰਨਾ, ਵਵਾ ਪੂਰਾ ਲੱਗਾ ਹੋਇਆ। ਜੇ ਪੈਰ ਦੇ ਵਿੱਚ ਹੁੰਦਾ ਸੋ ਅੱਧਾ ਉਚਾਰਨ ਕਰਨਾ ਸੀ, ਹੁਣ ਪੂਰਨ ਵਵਾ ਲੱਗਾ ਹੋਇਆ ਤਵ ਉਚਾਰਨ ਕਰਨਾ ਹੈ। ਭੱਬੇ ਦੇ ਉੱਪਰ ਦਲਾਵਾਂ ਹੈ, ਇਹਨੂੰ ਭੈ ਕਹਿਣਾ। ਬੇਮੁੰਚਿਤ, ਇਹਦੇ ਵਿੱਚ ਬੱਬੇ ਨੂੰ ਸਿਹਾਰੀ ਹੈ, ਮੰਮੇ ਨੂੰ ਔਂਕੜ ਤੇ ਟਿੱਪੀ ਹੈ, ਚੱਚੇ ਨੂੰ ਸਿਹਾਰੀ ਤੱਤਾ, ਸਾਰੀਆਂ ਮਾਤਰਾਵਾਂ ਲਗਾ ਕਰਕੇ ਪਾਠ ਬੇਮੁੰਚਿਤ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸਾਧ ਸੰਗਮ ਇਕੱਠਾ ਹੈ, ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਓਟ ਦੇ ਵਿੱਚ ਊੜੇ ਨੂੰ ਹੋੜਾ ਲੱਗਾ ਹੋਇਆ, ਓਟ ਨਾਨਕ ਨਾਰਾਇਣ ਹੈ, ਨਹਿ ਲਗਾ ਕਰਕੇ ਪਾਠ ਨਾਰਾਇਣ ਹੈ ਆਪ ਜੀਆਂ ਨੇ ਇਹ ਪਾਠ ਉਚਾਰਨ ਕਰਨਾ ਹੈ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ। ਸੋ ਸੰਗਤ ਜੀ, ਹਾਹੇ ਨੂੰ ਲਾ ਲੱਗੀ ਹੇ ਕਲ ਮੂਲ ਕ੍ਰੋਧੰ, ਕ੍ਰੋਧੰ ਦੇ ਵਿੱਚ ਵੀ ਕੱਕੇ ਦੇ ਪੈਰ ਦੇ ਵਿੱਚ ਰਾਰਾ ਤੇ ਧੱਦੇ ਟਿੱਪੀ ਕ੍ਰੋਧੰ, ਇੱਥੇ ਪੂਰਨ ਵਿਸ਼ਰਾਮ ਲਗਾਉਣਾ ਹੈ। ਕਦੰਚ ਕਰੁਣਾ, ਨਾਣੇ ਦੇ ਨਾਲ ਕਰੁਣਾ, ਨੰਨਾ ਅੱਗੇ ਮੁਕਤਾ ਹੈ, ਸੋ ਨਾ ਉਚਾਰਨ ਕਰਨਾ ਹੈ। ਉਪਰਜਤੇ ਆਪ ਜੀਆਂ ਨੇ ਇਹ ਪਾਠ ਉਚਾਰਨ ਕਰਨਾ ਹੈ। ਬਿਖਿਅੰਤ ਜੀਵੰ ਵਸਿਅੰ ਕਰੋਤ ਨ੍ਰਿਤਯੰ ਕਰੋਤ ਜਥਾ ਮਰਕਟਹਿ। ਸੋ ਸੰਗਤ ਜੀ, ਬਿਖਿਅੰਤ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਜੀਵੰ ਦੇ ਵਿੱਚ ਟਿੱਪੀ ਦੇ ਸਹਿਤ ਪਾਠ ਉਚਾਰਨ ਕਰਨਾ। ਵਸਿਅੰਗ ਦਾ ਉਚਾਰਨ ਵੀ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਕਰੋਤ ਤੇ ਪੂਰਨ ਵਿਸ਼ਰਾਮ ਹੈ। ਨਿਰਤਯੰਗ ਪਾਠ ਦਾ ਉਚਾਰਨ ਵੀ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਹਲੰਤ ਹੈ, ਇਹਨੇ ਐੜੇ ਦੀ ਆਵਾਜ਼ ਕੱਢਣੀ। ਕਰੋਤ ਜਥਾ, ਇੱਥੇ ਥੱਥੇ ਦੀ ਆਵਾਜ਼ ਆਵੇਗੀ, ਜਥਾ ਮਰਕਟ ਹੈ, ਟਹਿ ਲਗਾ ਕਰਕੇ ਪਾਠ ਮਰਕਟ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਅਨਕ ਸਾਸਣ ਤੜੰਤ ਜਮਦੂਤ ਹੈ, ਤਵ ਸੰਗੇ ਅਧਮੰ ਨਰ ਹੈ।
ਸੋ ਸੰਗਤ ਜੀ, ਸਿਹਾਰੀ ਲੱਗੀ ਹੋਈ ਪਾਠ ਅਨੇਕ ਸਾਸਣ ਤੜੰਤ ਜਮਦੂਤ ਹੈ, ਤਹਿ ਲਗਾ ਕਰਕੇ ਜਮਦੂਤ ਹੈ ਉਚਾਰਨ ਕਰਨਾ, ਇੱਥੇ ਪੂਰਨ ਵਿਸ਼ਰਾਮ ਹੈ। ਵਵਾ ਪੂਰਾ ਲੱਗਾ ਹੋਇਆ ਪਾਠ ਤਵ ਆਵੇਗਾ, ਤਵ ਸੰਗੇ ਅਧਮੰ ਨਰ ਹੈ। ਸੋ ਇਸ ਪ੍ਰਕਾਰ ਉਚਾਰਨ ਕਰਨਾ ਹੈ। ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ, ਸਰਬ ਜੀਅ ਰਖਿਆ ਕਰੋਤ। ਸੋ ਸੰਗਤ ਜੀ, ਦੀਨ ਨੰਨੇ ਨਾਲ ਉਚਾਰਨ ਕਰਨਾ, ਦੁੱਖ ਭੰਜਨ ਇੱਥੇ ਝਬਕੀ ਹੈ। ਦਇਆਲ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਪ੍ਰਭ ਨਾਨਕ ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਸਰਬ ਜੀ, ਸੋ ਸੰਗਤ ਜੀ, ਜੀ ਪਾਠ ਦੇ ਵਿੱਚ ਜੱਜੇ ਨੂੰ ਬਿਹਾਰੀਏ ਤੇ ਐੜਾ ਮੁਕਤਾ ਹੈ। ਜੇ ਕੱਲੀ ਜੱਜੇ ਨੂੰ ਬਿਹਾਰੀ ਹੁੰਦੀ ਆਪਾਂ ਪਾਠ ਜੀ ਕਰਨਾ ਸੀ, ਪਰ ਐੜਾ ਮੁਕਤਾ ਲੱਗਾ ਹੋਇਆ, ਸੋ ਥੋੜਾ ਜਿਹਾ ਪਾਠ ਖਿੱਚ ਕਰਕੇ ਜੀ ਉਚਾਰਨ ਕਰਨਾ ਹੈ। ਰੱਖਿਆ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ ਕਰੋਤ। ਸੋ ਇਸ ਪ੍ਰਕਾਰ ਇਸ ਪੌੜੀ ਦਾ ਆਪ ਜੀ ਨੇ ਉਚਾਰਨ ਕਰਨਾ। ਹੇ ਲੋਭਾ ਲੰਪਟ ਸੰਗ ਸਿਰ ਮੋਹ ਰਹੈ, ਅਨਕ ਲਹਿਰੀ ਕਲੋਲ ਤੇ। ਸੋ ਸੰਗਤ ਜੀ, ਫਿਰ ਤੋਂ ਹਾਹੇ ਨੂੰ ਹਾਹੇ ਨੂੰ ਲਾਂ ਲੱਗੀ ਹੋਈ ਹੇ ਲੋਭਾ, ਭੱਬੇ ਨੂੰ ਕੰਨਾ ਹੈ ਲੋਭਾ, ਲੰਪਟ ਟਿੱਪੀ ਤੇ ਟੈਕੇ ਦੇ ਸਹਿਤ ਪਾਠ ਉਚਾਰਨ ਕਰਨਾ। ਸੰਗ ਸਿਰ ਮੋਹ ਰਹਿ, ਇੱਥੇ ਪੂਰਨ ਵਿਸ਼ਰਾਮ ਲਗਾਉਣਾ ਹੈ। ਅਨਕ ਦੇ ਵਿੱਚ ਨੰਨੇ ਨੂੰ ਸਿਹਾਰੀ ਲੱਗੀ ਹੋਈ, ਲਹਿਰੀ ਕਲੋਲ ਤੇ। ਸੋ ਸੰਗਤ ਜੀ, ਇਸ ਪ੍ਰਕਾਰ ਉਚਾਰਨ ਕਰਨਾ ਹੈ। ਤਾਵੰਤ ਜੀਆ ਬਹੁ ਪ੍ਰਕਾਰੰ, ਅਨਕ ਭਾਂਤ ਬਹੁ ਡੋਲਤੇ। ਸੋ ਸੰਗਤ ਜੀ, ਵਵੇ ਦੇ ਉੱਪਰ ਟਿੱਪੀ ਲੱਗੀ ਹੋਈ, ਤਾਵੰਤ ਜੀਆ ਬਹੁ ਪ੍ਰਕਾਰੰ, ਇੱਥੇ ਪੂਰਨ ਵਿਸ਼ਰਾਮ ਹੈ। ਅਨਕ ਦੇ ਵਿੱਚ ਨੰਨੇ ਨੂੰ ਸਿਹਾਰੀ ਲੱਗੀ ਹੋਈ, ਅਨਕ ਭਾਂਤ ਬਿੰਦੀ ਦੇ ਸਹਿਤ ਉਚਾਰਨ ਕਰਨਾ। ਭਾਂਤ ਬਹੁ ਡੋਲ ਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਧਵ, ਨਚ ਮਾਤ ਪਿਤਾ ਤਵ ਲੱਜਿਆ। ਸੋ ਸੰਗਤ ਜੀ, ਨਚ ਮਿੱਤਰੰ ਇੱਥੇ ਝਬਕੀ ਹੈ, ਨਚ ਇਸ਼ਟੰ ਇੱਥੇ ਵੀ ਝਬਕੀ ਲਗਾਉਣੀ, ਨਚ ਬਾਂਧਵ ਤੇ ਪੂਰਨ ਵਿਸ਼ਰਾਮ ਹੈ। ਨਚ ਮਾਤ ਪਿਤਾ। ਸੋ ਸੰਗਤ ਜੀ, ਗੌਰ ਕਰਨਾ, ਇੱਥੇ ਪਾਠ ਮਾਤਾ ਪਿਤਾ ਨਹੀਂ ਕਰਨਾ, ਮਾਤ ਪਿਤਾ ਤਵ ਵਵਾ ਪੂਰਾ ਲੱਗਾ ਹੋਇਆ ਹੈ, ਲੱਜਿਆ ਸ਼ਰਮ ਦਾ ਵਾਚਕ ਉਚਾਰਨ ਕਰਨਾ। ਅਕਰਣੰ ਕਰੋਤ ਅਖਾਦਿ ਖਾਦਿਅੰ, ਅਸਾਜਿਅੰ ਸਾਜ ਸਮਝਿਆ।
ਸੋ ਸੰਗਤ ਜੀ ਗੌਰ ਕਰਨਾ, ਇਸ ਪੰਕਤੀ ਦਾ ਵਾਰ-ਵਾਰ ਅਭਿਆਸ ਕਰੋਗੇ ਇਹ ਉਚਾਰਨ ਹੋ ਜਾਵੇਗੀ। ਅਕਰਣੰ ਕਰੋਤ, ਅਖਾਦਿ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਐੜਾ ਮੁਕਤਾ ਲੱਗਾ ਹੋਇਆ, ਸੋ ਥੋੜਾ ਜਿਹਾ ਪਾਠ ਖਿੱਚ ਕਰਕੇ ਅਖਾਦਿ ਉਚਾਰਨ ਕਰਨਾ ਹੈ। ਖਾਦਿਅੰ ਇਹ ਵੀ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਅਸਾਜਿਅੰ ਸਾਜ, ਅਸਾਜਿਅੰ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਸਾਜ ਸਮਝਿਆ, ਸਮਝਿਆ ਦਾ ਵੀ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ।
ਤਰਾਹੇ ਤਰਾਹੇ ਸਰਨ ਸੁਆਮੀ, ਵਿਗਿਆਪਿਤ ਨਾਨਕ ਹਰ ਨਰ ਹਰਹਿ।
ਸੋ ਸੰਗਤ ਜੀ ਪੈਰ ਦੇ ਵਿੱਚ ਰਾਰਾ ਲੱਗਾ ਹੋਇਆ। ਤਰਾਹੇ ਤਰਾਹੇ ਸਰਨ ਸੁਆਮੀ, ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਵਿਗਿਆਪਿਤ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਗੱਗੇ ਦੇ ਪੈਰ ਦੇ ਵਿੱਚ ਜੋ ਹਲੰਤ ਹੈ ਇਹਨੇ ਐੜਾ ਬਣ ਜਾਣਾ। ਪੱਪੇ ਦੇ ਪੈਰ ਦੇ ਵਿੱਚ ਤੱਤਾ ਲੱਗਾ ਹੋਇਆ, ਸੋ ਵਿਗਿਆਪਿਤ ਨਾਨਕ ਹਰ ਨਰ ਹਰ ਹੈ, ਰਹਿ ਲਗਾ ਕਰਕੇ ਪਾਠ ਨਰ ਹਰ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ।
ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ।
ਸੋ ਸੰਗਤ ਜੀ ਹੇ ਜਨਮ ਮਰਨ, ਵੇਖੋਗੇ ਜਨਮ ਦੇ ਵਿੱਚ ਨੰਨਾ ਹੈ ਤੇ ਮਰਨ ਦੇ ਵਿੱਚ ਨਾਣਾ ਹੈ। ਸੋ ਗੌਰ ਦੇ ਨਾਲ ਇਸ ਪਾਠ ਦਾ ਉਚਾਰਨ ਕਰਨਾ। ਮੂਲ ਇੱਥੇ ਪੂਰਨ ਵਿਸ਼ਰਾਮ ਹੈ। ਅਹੰਕਾਰੰ ਪਾਪਾਤਮਾ। ਸੋ ਸੰਗਤ ਜੀ ਦੋ ਸ਼ਬਦ ਪਾਪ ਆਤਮਾ ਨੂੰ ਜੋੜ ਕਰਕੇ ਪਾਪਾਤਮਾ ਪਾਠ ਜਿਹੜਾ ਆਪ ਜੀਆਂ ਨੇ ਕਰਨਾ ਹੈ।
ਮਿੱਤਰੰ ਤਜੰਤ ਸਤਰੰ ਦ੍ਰਿੜਯੰਤ, ਅਨਕ ਮਾਇਆ ਵਿਸਤੀਰਣ ਹੈ।
ਸੋ ਸੰਗਤ ਜੀ ਗੌਰ ਕਰਨਾ, ਮਿੱਤਰੰ ਤਜੰਤ ਸਤਰੰ ਦ੍ਰਿੜਯੰਤ, ਦ੍ਰਿੜਯੰਤ ਪਾਠ ਦਾ ਉਚਾਰਨ ਵੀ ਆਪ ਜੀ ਵਾਰ-ਵਾਰ ਅਭਿਆਸ ਕਰੋਗੇ ਹੋ ਜਾਵੇਗਾ। ਦ੍ਰਿੜਯੰਤ ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਅਨਕ ਦੇ ਵਿੱਚ ਸਿਹਾਰੀ ਹੈ। ਮਾਇਆ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਤੇ ਵਿਸਤੀਰਨ ਹੈ ਭਾਵ ਵਿਸਥਾਰ ਕਰਨਾ। ਤੋ ਇਸ ਪ੍ਰਕਾਰ ਦੇ ਨਾਲ ਨਹਿ ਲਗਾ ਕਰਕੇ ਬਸਤੀਰਨ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ।
ਆਵੰਤ ਜਾਵੰਤ ਥਕੰਤ ਜੀਆ, ਦੁਖ ਸੁਖ ਬਹੁ ਭੋਗਨ ਹੈ।
ਆਵੰਤ ਜਾਵੰਤ ਦੇ ਵਿੱਚ ਕੰਨਾ ਤੇ ਟਿੱਪੀ ਦਾ ਗੌਰ ਕਰਨਾ। ਥਕੰਤ ਜੀਆ, ਇੱਥੇ ਪੂਰਾ ਜੀਆ ਪਾਠ ਕਰਨਾ, ਕੰਨਾ ਲੱਗਾ ਹੋਇਆ ਪੂਰਨ ਵਿਸ਼ਰਾਮ ਹੈ। ਦੁੱਖ ਸੁਖ ਬਹੁ ਭੋਗਨ ਹੈ, ਨਹਿ ਲਗਾ ਕਰਕੇ ਪਾਠ ਉਚਾਰਨ ਕਰਨਾ ਹੈ।
ਭ੍ਰਮ ਭਿਆਨ ਉਦਿਆਨ ਰਮਨੰ, ਮਹਾ ਬਿਕਟ ਅਸਾਧ ਰੋਗਨ ਹੈ।
ਭ੍ਰਮ ਪੈਰ ਦੇ ਵਿੱਚ ਰਾਰਾ ਲੱਗਾ ਹੋਇਆ, ਭ੍ਰਮ ਉਚਾਰਨ ਕਰਨਾ, ਭਰਮ ਨਹੀਂ ਕਹਿਣਾ ਕਿਸੇ ਨੇ। ਭਿਆਨ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਉਦਿਆਨ ਰਮਨੰ, ਇੱਥੇ ਪੂਰਨ ਵਿਸ਼ਰਾਮ ਹੈ। ਮਹਾ ਬਿਕਟ ਅਸਾਧ ਰੋਗਨ ਹੈ, ਨਹਿ ਲਗਾ ਕਰਕੇ ਪਾਠ ਦਾ ਆਪ ਜੀ ਨੇ ਉਚਾਰਨ ਕਰਨਾ।
ਬੈਦਿਅੰ ਪਾਰ ਬ੍ਰਹਮ ਪਰਮੇਸ਼ਰ ਹੈ, ਬੈਦਿਅੰ ਪਾਰ ਬ੍ਰਹਮ ਪਰਮੇਸ਼ਰ, ਆਰਾਧ ਨਾਨਕ ਹਰ ਹਰ ਹਰੇ।
ਬੈਦਿਅੰ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਪਾਰ ਬ੍ਰਹਮ ਪਰਮੇਸ਼ਵਰ, ਪਰਮੇਸ਼ਵਰ ਦੇ ਵਿੱਚ ਵੀ ਐੜਾ ਰਾਰਾ ਲਗਾ ਕਰਕੇ ਪਾਠ ਸੱਸੇ ਨੂੰ ਔਂਕੜ ਲਗਾ ਕਰਕੇ ਪਰਮੇਸ਼ਵਰ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸੋ ਸੰਗਤ ਜੀ ਗੌਰ ਕਰਨਾ, ਪੱਪਾ ਰਾਰਾ ਮੰਮੇ ਨੂੰ ਲਾ ਸੱਸੇ ਔਂਕੜ ਐੜਾ ਰਾਰਾ, ਪਰਮੇਸ਼ਵਰ ਆਪ ਜੀਆਂ ਨੇ ਉਚਾਰਨ ਕਰਨਾ, ਪੂਰਨ ਵਿਸ਼ਰਾਮ ਲਗਾਉਣਾ। ਆਰਾਧ ਧੱਦੇ ਦੇ ਨਾਲ ਹੈ ਨਾਨਕ, ਦੋ ਵਾਰ ਪਾਠ ਹਰ ਹਰ ਫਿਰ ਹਰੇ ਉਚਾਰਨ ਆਪ ਜੀਆਂ ਨੇ ਕਰਨਾ ਹੈ।
ਹੇ ਪ੍ਰਾਨ ਨਾਥ ਗੋਬਿੰਦ ਹੈ, ਕਿਰਪਾ ਨਿਧਾਨ ਜਗਤ ਗੁਰੂ।
ਸੋ ਸੰਗਤ ਜੀ ਗੌਰ ਕਰਨਾ, ਹੇ ਪ੍ਰਾਨ ਨਾਣੇ ਦੇ ਨਾਲ ਉਚਾਰਨ ਕਰਨਾ, ਨਾਥ ਗੋਬਿੰਦ ਹੈ, ਤਹਿ ਲਗਾ ਕਰਕੇ ਗੋਬਿੰਦ ਹੈ ਉਚਾਰਨ ਕਰਨਾ, ਪੂਰਨ ਵਿਸ਼ਰਾਮ ਹੈ। ਕਿਰਪਾ। ਸੋ ਸੰਗਤ ਜੀ ਦੋ ਪਾਠ ਗੁਰਬਾਣੀ ਦੇ ਅੰਦਰ ਆਉਂਦੇ ਹਨ, ਕਿਰਪਾ ਤੇ ਕਿਰਪਾ। ਇੱਥੇ ਪੈਰ ਦੇ ਵਿੱਚ ਰਾਰਾ ਹੈ, ਸੋ ਪਾਠ ਕਿਰਪਾ ਆਪ ਜੀਆਂ ਨੇ ਉਚਾਰਨ ਕਰਨਾ ਹੈ। ਨਿਧਾਨ ਧੱਦੇ ਦੇ ਨਾਲ ਹੈ ਜਗਤ ਗੁਰੂ। ਇਹ ਕਈ ਅਸਥਾਨਾਂ ਦੇ ਉੱਪਰ ਜਿਹੜਾ ਪਾਠ ਹੈ ਨਾ, ਇਹ ਜਗਤ ਗੁਰੂ ਪੂਰਾ ਆ ਜਾਂਦਾ, ਗੱਗਾ ਵਿੱਚ ਵੀ ਆ ਜਾਂਦਾ ਹੈ ਜਗਤ ਗੁਰੂ ਕਰਕੇ ਵੀ। ਪਰ ਕੁਝ ਸਰੂਪਾਂ ਦੇ ਵਿੱਚ ਪਾਠ ਦੱਦੇ ਦੇ ਪੈਰ ਦੇ ਵਿੱਚ ਗੱਗੇ ਔਂਕੜ ਲੱਗਾ ਹੋਇਆ, ਸੋ ਭਰਮ ਪੈ ਜਾਂਦਾ ਹੈ ਕਿ ਭਾਈ ਜਿਹੜਾ ਇਹ ਦੱਦੇ ਦੇ ਪੈਰ ਦੇ ਵਿੱਚ ਗੱਗੇ ਔਂਕੜ ਲੱਗਾ, ਇਹ ਬੋਲਣਾ ਹੈ, ਉਚਾਰਨ ਕਰਨਾ ਜਾਂ ਨਹੀਂ। ਕਈ ਵਾਰ ਕਈ ਅਣਜਾਣਪੁਣੇ ਦੇ ਵਿੱਚ ਜਗਤਰੂ ਪਾਠ ਕਰ ਜਾਂਦੇ ਹਨ, ਪਰ ਇਸਦਾ ਨਹੀਂ ਉਚਾਰਨ ਕਰਨਾ, ਜਗਤ ਗੁਰੂ ਆਪ ਜੀਆਂ ਨੇ ਇਹ ਪਾਠ ਉਚਾਰਨ ਕਰਨਾ ਹੈ। ਸਕਰੀਨ ਦੇ ਉੱਪਰ ਆਪ ਜੀ ਇਸ ਦਾ ਪੂਰਨ ਵਿਸ਼ਰਾਮ, ਪੂਰਨ ਜਿਹੜਾ ਉਚਾਰਨ ਵੇਖ ਸਕਦੇ ਹੋ।
ਹੇ ਸੰਸਾਰ ਤਾਪ ਹਰਨ ਹੈ, ਕਰੁਣਾ ਮੈ ਸਭ ਦੁਖ ਹਰੋ।
ਸੋ ਸੰਗਤ ਜੀ, ਹੇ ਸੰਸਾਰ ਤਾਪ ਹਰਨ ਹੈ, ਨਹਿ ਲਗਾ ਕਰਕੇ ਹਰਨ ਹੈ, ਇੱਥੇ ਪੂਰਨ ਵਿਸ਼ਰਾਮ ਹੈ। ਕਰੁਣਾ ਮੈਂ ਇਹ ਪਾਠ ਇਕੱਠਾ ਕਰਨਾ, ਸਭ ਦੁੱਖ ਹਰੋ।
ਹੇ ਸਰਣ ਜੋਗ ਦਇਆਲ ਹੈ, ਦੀਨਾ ਨਾਥ ਮਇਆ ਕਰੋ।
ਸੋ ਸੰਗਤ ਜੀ, ਹੇ ਸਰਣ ਨਾਣੇ ਦੇ ਨਾਲ ਉਚਾਰਨ ਕਰਨਾ, ਜੋਗ ਦਇਆਲ ਹੈ, ਲਹਿ ਲਗਾ ਕਰਕੇ ਦਇਆਲ ਹੈ ਉਚਾਰਨ ਕਰਨਾ, ਇੱਥੇ ਪੂਰਨ ਵਿਸ਼ਰਾਮ ਹੈ। ਦੀਨਾ ਨਾਥ ਮਇਆ ਕਰੋ, ਮਇਆ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ, ਕਿਸੇ ਨੇ ਮਾਇਆ ਨਹੀਂ ਕਰ ਦੇਣਾ। ਮਾਇਆ ਤੇ ਮਇਆ ਦੇ ਅਰਥਾਂ ਦੇ ਵਿੱਚ ਬਹੁਤ ਫਰਕ ਹੈ।
ਸਰੀਰ ਸੁਅਸਥ ਖੀਨ ਸਮੈ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵ ਹੈ।
ਸੋ ਸੰਗਤ ਜੀ, ਇਸ ਪੰਕਤੀ ਦੇ ਵੱਲ ਵੀ ਗੌਰ ਕਰਨਾ। ਸਰੀਰ ਸੁਅਸਥ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ, ਖੀਣ ਦੇ ਵਿੱਚ ਨਾਣਾ ਲੱਗਾ ਹੋਇਆ। ਸਮੈ, ਕਈ ਵਾਰ ਆਪਾਂ ਇਹ ਪਾਠ ਪੋਲਾ ਜਾਂ ਸਮੈ ਕਰ ਜਾਂਦੇ, ਪਰ ਇੱਦਾਂ ਨਹੀਂ ਕਰਨਾ। ਸਮੈ ਮੰਮੇ ਦੇ ਉੱਪਰ ਥੋੜ੍ਹਾ ਜਿਹਾ ਅਧਕ ਲਗਾ ਕਰਕੇ ਭਾਰਾ ਜਿਹਾ ਪਾਠ ਕਰਕੇ ਸਮੈ ਕਰਨਾ, ਇੱਥੇ ਪੂਰਨ ਵਿਸ਼ਰਾਮ ਹੈ। ਸਿਮਰੰਤ ਨਾਨਕ ਝਬਕੀ ਹੈ, ਰਾਮ ਦਾਮੋਦਰ, ਦੱਦੇ ਨੂੰ ਕੰਨਾ ਲਗਾ ਕਰਕੇ ਦਾਮੋਦਰ ਮਾਧਵ ਹੈ, ਵਹਿ ਵਹਿ ਲਗਾ ਕਰਕੇ ਪਾਠ ਮਾਧਵ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਇਸ ਵੀਡੀਓ ਦੇ ਅੰਦਰ ਆਪ ਜੀਆਂ ਨੇ ਪੰਜਾਹ ਪੌੜੀਆਂ ਦੀ ਸੰਥਿਆ ਕਰ ਲਈ ਹੈ। ਅਗਲੀਆਂ ਵੀਡੀਓਆਂ ਦੇ ਵਿੱਚ ਆਪ ਸਹਸਕ੍ਰਿਤੀ ਪਾਵਨ ਗੁਰਬਾਣੀ ਦੀ ਪੂਰਨ ਸੰਥਿਆ ਕਰ ਲਵੋਗੇ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨਾ, ਵੱਧ ਤੋਂ ਵੱਧ ਗੁਰਸਿੱਖਾਂ ਤੱਕ ਇਹ ਵੀਡੀਓ ਜ਼ਾਹਰ ਕਰਨੀ ਤਾਂ ਜੋ ਵੱਧ ਤੋਂ ਵੱਧ ਸੰਗਤਾਂ ਲਾਭ ਲੈ ਸਕਣ। ਆਓ ਗੱਜ ਕਰਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।